ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਸਮਝਾਉਂਦੇ ਹਨ, ਜਿਤ ਸੇਵੀਏ ਸੁਖ ਪਾਈਏ ਸੋ ਸਾਹਿਬ ਸਦਾ ਸਮਾਲੀਏ, ਜਿਤ ਕੀਤਾ ਪਾਈਏ ਆਪਣਾ ਸਾ ਘਾਲ ਬੁਰੀ ਕਿਉ ਘਾਲੀਏ। ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਸਾਨੂੰ ਜੀਵਨ ਦੀ ਜਾਂਚ ਦੱਸ ਰਹੇ ਹਨ ਕਿ ਪੁੱਤ, ਜਦੋਂ ਤੈਨੂੰ ਤੇਰੇ ਕਰਮਾਂ ਦਾ ਫਲ ਮਿਲਣਾ ਹੈ, ਜਿਹੋ ਜਿਹਾ ਕੰਮ ਕਰੇਗਾ ਉਹੋ ਜਿਹਾ ਫਲ ਮਿਲਣਾ ਹੈ, ਤਾਂ ਫਿਰ ਤੂੰ ਬੁਰੇ ਕੰਮ ਕਿਉਂ ਕਰਦਾ ਹੈ? ਜਿਤ ਕੀਤਾ ਪਾਈਏ ਆਪਣਾ, ਵੀ ਤੇਰੇ ਕੀਤੇ ਦਾ ਤੈਨੂੰ ਮਿਲਣਾ ਹੈ ਵਾਪਸ, ਸਾ ਘਾਲ ਬੁਰੀ ਕਿਉਂ ਘਾਲੀਏ। ਫਿਰ ਤੂੰ ਬੁਰੀ ਘਾਲਣਾ ਕਿਉਂ ਕਰਦਾ ਹੈ, ਘਾਲਦਾ ਹੈ, ਮਾੜੇ ਕੰਮ ਕਿਉਂ ਕਰਦਾ ਹੈ? ਮੰਦਾ ਮੋਲ ਨਾ ਕੀਚਈ ਦੇ ਲੰਮੀ ਨਜ਼ਰ ਨਿਹਾਲੀਏ। ਕਿ ਮੰਦੇ ਕੰਮ ਤੂੰ ਨਾ ਕਰ, ਲੰਮੀ ਨਜ਼ਰ ਰੱਖ, ਲੰਮੀ ਨਿਗਾਹ ਰੱਖ। ਅਸਲ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਕਿਸਮਤ ਪਰਮਾਤਮਾ ਲਿਖਦਾ ਹੈ, ਨਹੀਂ, ਆਪਦੀ ਕਿਸਮਤ ਅਸੀਂ ਆਪ ਲਿਖਦੇ ਹਾਂ। ਜੋ ਸ਼ੇਖ ਫਰੀਦ ਜੀ ਸਮਝਾਉਣਾ ਕਰਦੇ ਹਨ, ਬਾਬਾ ਫਰੀਦ ਜੀ ਸਮਝਾਉਣਾ ਕਰ ਰਹੇ ਹਨ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ। ਕਿ ਜੇ ਤੂੰ ਅਕਲ ਵਾਲਾ ਹੈ ਤਾਂ ਕਾਲੇ ਲੇਖ ਨਾ ਲਿਖ, ਆਪਦੀ ਕਾਲੀ ਕਿਸਮਤ ਨਾ ਲਿਖ। ਕਿਸਮਤ ਕਿਸ ਤਰ੍ਹਾਂ ਲਿਖੀ ਜਾਂਦੀ ਹੈ? ਜਦੋਂ ਆਪਾਂ ਕਰਮ ਕਰਦੇ ਹਾਂ, ਉਹ ਅਸੀਂ ਲੇਖ ਲਿਖ ਰਹੇ ਹੁੰਦੇ ਹਾਂ। ਜੇ ਅਸੀਂ ਚੰਗਾ ਕਰਮ ਕਰ ਰਹੇ ਹਾਂ ਤਾਂ ਅਸੀਂ ਆਪਦਾ ਚੰਗਾ ਲੇਖ ਲਿਖ ਰਹੇ ਹਾਂ। ਜੋ ਸਾਨੂੰ ਵਾਪਸ ਮਿਲਦਾ ਹੈ ਚੰਗੇ ਕਰਮ ਦੇ ਬਦਲੇ ਸਮਾਂ ਪਾ ਕੇ, ਉਹ ਹੁੰਦੀ ਹੈ ਸਾਡੀ ਕਿਸਮਤ। ਜੇ ਆਪਾਂ ਪੁਰਾਣੇ ਸਮੇਂ ਚੰਗੇ ਕਰਮ ਕੀਤੇ ਹੋਣ ਤਾਂ ਆਪਣੇ ਬੱਚਿਆਂ ਦੀ ਚੰਗੀ ਕਿਸਮਤ ਲਿਖੀ ਜਾਂਦੀ ਹੈ। ਆਮ ਹੀ ਸਿਆਣੇ ਕਹਿ ਦਿੰਦੇ ਆ ਵੀ ਇਹਦਾ ਪੁੱਤ ਬਹੁਤ ਤਰੱਕੀ ਕਰ ਗਿਆ, ਇਹਨੇ ਕੋਈ ਚੰਗੇ ਕਰਮ ਕੀਤੇ ਆ। ਜਦੋਂ ਚੰਗੇ ਕਰਮ ਕਰਾਂਗੇ ਤਾਂ ਚੰਗੀ ਕਿਸਮਤ ਲਿਖੀ ਜਾਂਦੀ ਹੈ। ਸੋ ਸਾਨੂੰ ਆਪਣਾ ਹਰੇਕ ਕਰਮ ਵਿਚਾਰ ਕੇ ਕਰਨਾ ਚਾਹੀਦਾ ਹੈ, ਕਿਉਂਕਿ ਜੋ ਦੇਵਾਂਗੇ ਉਹ ਵਾਪਸ ਮਿਲੇਗਾ। ਦਿੱਤਾ ਲਈਏ ਆਪਣਾ, ਅਣ ਦਿੱਤਾ ਕਿਛ ਹੱਥ ਨਾ ਆਵੇ। ਕਿ ਜੋ ਅਸੀਂ ਦਿੰਨੇ ਹਾਂ ਕਿਸੇ ਨੂੰ, ਉਹ ਸਾਨੂੰ ਵਾਪਸ ਮਿਲਦਾ ਹੈ। ਕਿਸੇ ਨੂੰ ਸੁੱਖ ਦਿੰਨੇ ਹਾਂ ਤਾਂ ਸਾਨੂੰ ਸੁੱਖ ਵਾਪਸ ਮਿਲਦਾ ਹੈ। ਕਿਸੇ ਨੂੰ ਦੁੱਖ ਦਿੰਨੇ ਹਾਂ ਤਾਂ ਸਾਨੂੰ ਦੁੱਖ ਵਾਪਸ ਮਿਲਦਾ ਹੈ। ਕਿਸੇ ਨੂੰ ਹਸਾਉਂਦੇ ਹਾਂ ਤਾਂ ਸਾਨੂੰ ਆਉਣ ਵਾਲੇ ਟਾਈਮ 'ਚ ਹੱਸਣਾ ਪੈਂਦਾ ਹੈ। ਕਿਸੇ ਨੂੰ ਰਵਾਉਂਦੇ ਹਾਂ ਤਾਂ ਸਾਨੂੰ ਆਉਣ ਵਾਲੇ ਟਾਈਮ 'ਚ ਰੋਣਾ ਪੈਂਦਾ ਹੈ। ਸੋ ਅਸੀਂ ਆਪਦੇ ਲੇਖ ਆਪ ਲਿਖਦੇ ਹਾਂ। ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ।
ਜਦੋਂ ਅਸੀਂ ਮਾੜੇ ਕਰਮ ਕਰਦੇ ਹਾਂ, ਲੋਕਾਂ ਦੇ ਨਾਲ ਠੱਗੀਆਂ ਕਰਦੇ ਹਾਂ, ਧੋਖੇ ਕਰਦੇ ਹਾਂ, ਲੋਕਾਂ ਦਾ ਹੱਕ ਮਾਰਦੇ ਹਾਂ, ਉਦੋਂ ਅਸੀਂ ਆਪਦੇ ਵੀ ਤੇ ਆਪਦੇ ਬੱਚਿਆਂ ਦੇ ਵੀ ਕਾਲੇ ਲੇਖ ਲਿਖ ਰਹੇ ਹੁੰਦੇ ਹਾਂ। ਉਦੋਂ ਅਸੀਂ ਆਪਦੇ ਘਰ ਦੇ ਵਿੱਚ ਜ਼ਹਿਰ ਖਵਾ ਰਹੇ ਹੁੰਦੇ ਹਾਂ ਆਪਦੇ ਬੱਚਿਆਂ ਨੂੰ। ਉਸ ਦਾ ਰਿਜ਼ਲਟ ਨਿਕਲਦਾ ਹੈ ਕਿ ਫਿਰ ਬਾਅਦ ਵਿੱਚ ਬੱਚੇ ਨਸ਼ੇ ਕਰਨ ਲੱਗ ਪੈਂਦੇ ਹਨ, ਮਾੜੇ ਰਸਤਿਆਂ ਤੇ ਤੁਰਦੇ ਹਨ, ਮਾੜੀ ਸੰਗਤ ਕਰਦੇ ਹਨ। ਸੋ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਚੰਗੇ ਲੇਖ ਹੋਣ ਤਾਂ ਸਾਨੂੰ ਚੰਗੀ ਸੰਗਤ ਕਰਨੀ ਚਾਹੀਦੀ ਹੈ, ਚੰਗੇ ਜੀਵਾਂ ਦਾ ਸੰਗ ਕਰਨਾ ਚਾਹੀਦਾ ਹੈ। ਆਪਦੇ ਜੀਵਨ ਦੇ ਵਿੱਚੋਂ ਬੁਰਾਈਆਂ ਖਤਮ ਕਰਨੀਆਂ ਚਾਹੀਦੀਆਂ ਹਨ, ਆਪਦੇ ਜੀਵਨ ਦੇ ਵਿੱਚ ਚੰਗਿਆਈਆਂ ਲਿਆਉਣੀਆਂ ਚਾਹੀਦੀਆਂ ਹਨ, ਸਭ ਦੇ ਨਾਲ ਪ੍ਰੇਮ ਨਾਲ ਵਿਵਹਾਰ ਕਰਨਾ ਚਾਹੀਦਾ ਹੈ, ਤਾਂ ਅਸੀਂ ਚੰਗੇ ਲੇਖ ਲਿਖ ਰਹੇ ਹੁੰਦੇ ਹਾਂ। ਕਿਉਂਕਿ ਜੇ ਅਸੀਂ ਦਾਖਾਂ ਚਾਹੁੰਦੇ ਹਾਂ ਤਾਂ ਫਿਰ ਕਿੱਕਰਾਂ ਨਹੀਂ ਬੀਜਣੀਆਂ ਚਾਹੀਦੀਆਂ। ਲੋੜੇ ਦਾਖ ਬਦੋਰੀਆਂ, ਕਿੱਕਰ ਬੀਜੇ ਜੱਟ। ਚਾਹੁੰਦਾ ਦਾਖਾਂ ਤੇ ਬੀਜੀ ਕਿੱਕਰਾਂ ਜਾਂਦਾ ਹੈ। ਅਸੀਂ ਚਾਹੁੰਦੇ ਹਾਂ ਕਿ ਅਸੀਂ ਖੁਸ਼ ਰਹੀਏ, ਪਰ ਅਸੀਂ ਦੂਜਿਆਂ ਨੂੰ ਦੁੱਖ ਦੇਈ ਜਾਂਦੇ ਹਾਂ, ਦੂਜਿਆਂ ਦੇ ਨਾਲ ਲੜਾਈਆਂ ਕਰੀ ਜਾਂਦੇ ਹਾਂ, ਝਗੜੇ ਕਰੀ ਜਾਂਦੇ ਹਾਂ, ਕਿਸੇ ਨੂੰ ਗਾਲਾਂ ਕੱਢੀ ਜਾਂਦੇ ਹਾਂ, ਕਿਸੇ ਨੂੰ ਫਿੱਕਾ ਬੋਲੀ ਜਾਂਦੇ ਹਾਂ। ਸੋ ਪ੍ਰੇਮ ਦੇ ਨਾਲ ਵਿਵਹਾਰ ਕਰਨਾ ਚਾਹੀਦਾ ਹੈ। ਸਭ ਦੇ ਵਿੱਚ ਇੱਕੋ ਹੀ ਜੋਤ ਵਰਤ ਰਹੀ ਹੈ, ਉਹ ਸਭ ਦੇ ਵਿੱਚ ਬੈਠਾ ਹੋਇਆ ਸਾਨੂੰ ਦੇਖ ਰਿਹਾ ਹੈ ਤੇ ਸਾਡੇ ਵਿੱਚ ਬੈਠਾ ਹੋਇਆ ਦੂਜਿਆਂ ਨੂੰ ਦੇਖ ਰਿਹਾ ਹੈ। ਉਹ ਇੱਕ ਹੀ ਖੇਡ ਕਰ ਰਿਹਾ ਹੈ। ਏਕ ਮੂਰਤ ਅਨੇਕ ਦਰਸ਼ਨ, ਕੀਨ ਰੂਪ ਅਨੇਕ, ਖੇਲ ਖੇਲ ਅਕੇਲ ਖੇਲਣ, ਅੰਤ ਕੋ ਫਿਰ ਏਕ। ਸੋ ਜੇ ਕੋਈ ਗਲਤੀ ਨਾਲ ਮਾੜਾ ਕਰਮ ਹੋ ਵੀ ਗਿਆ ਪਿਛਲੇ ਸਮੇਂ ਦੇ ਵਿੱਚ, ਸਾਡੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣ ਯੋਗ ਹਨ, ਉਹ ਪਰਮਾਤਮਾ ਬਖਸ਼ਣ ਯੋਗ ਹੈ, ਬਖਸ਼ ਲੈਂਦਾ ਹੈ। ਉਸਦੇ ਚਰਨਾਂ ਵਿੱਚ ਜੋਦੜੀਆਂ ਕਰਨੀਆਂ ਚਾਹੀਦੀਆਂ ਹਨ, ਮਿੰਨਤਾਂ ਕਰਨੀਆਂ ਚਾਹੀਦੀਆਂ ਹਨ ਕਿ ਸਾਡੇ ਅਸੀਂ ਬਹੁਤ ਮਾੜੇ ਕਰਮ ਕੀਤੇ, ਪਰਮਾਤਮਾ ਸਾਨੂੰ ਬਖਸ਼ ਲੈ, ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ, ਤੂੰ ਬਖਸ਼ ਲੈ। ਜੇ ਕੋਈ ਗਲਤੀਆਂ ਹੋਈਆਂ ਹਨ, ਜੇ ਕਿਸੇ ਦਾ ਦਿਲ ਦੁਖਾਇਆ ਹੈ, ਉਸ ਤੋਂ ਮਾਫੀ ਮੰਗ ਲਓ। ਕਿਉਂਕਿ ਜਦੋਂ ਅਸੀਂ ਨੀਵੇਂ ਹੁੰਦੇ ਹਾਂ ਤਾਂ ਪਰਮਾਤਮਾ ਨੂੰ ਸਾਡੇ ਤੇ ਖੁਸ਼ੀ ਹੁੰਦੀ ਹੈ, ਕਿਉਂਕਿ ਉਹ ਨੀਵਿਆਂ ਦਾ ਬਣਦਾ ਹੈ, ਉਹ ਹੰਕਾਰੀਆਂ ਦਾ ਨਹੀਂ। ਹੰਕਾਰੀਆਂ ਨੂੰ ਤਾਂ ਉਹ ਪਿੱਠ ਦਿੰਦਾ ਹੈ, ਹੰਕਾਰੀਆਂ ਨਿੰਦਕਾਂ ਪਿੱਠ ਦੇ। ਸੋ ਜੇ ਕੋਈ ਗਲਤੀ ਹੋਈ ਹੈ, ਪਰਮਾਤਮਾ ਦੇ ਚਰਨਾਂ ਵਿੱਚ ਮਾਫੀ ਮੰਗੋ ਤੇ ਅੱਗੇ ਤੋਂ ਆਪਦੇ ਜੀਵਨ ਦੇ ਵਿੱਚ ਬਦਲਾਵ ਲਿਆਓ ਤੇ ਸਭ ਦੇ ਨਾਲ ਅਜਿਹਾ ਵਿਵਹਾਰ ਕਰੋ ਜਿਵੇਂ ਅਸੀਂ ਇਹ ਦੇਖੀਏ ਕਿ ਸਭ ਦੇ ਅੰਦਰ ਪਰਮਾਤਮਾ ਹੈ। ਜਿਵੇਂ ਤੁਸੀਂ ਪਰਮਾਤਮਾ ਦੇ ਨਾਲ ਵਿਵਹਾਰ ਕਰਨਾ ਚਾਹੁੰਦੇ ਹੋ, ਉਸ ਤਰ੍ਹਾਂ ਸਭ ਦੇ ਨਾਲ ਵਿਵਹਾਰ ਕਰੋ, ਤਾਂ ਤੁਹਾਡੇ ਚੰਗੇ ਲੇਖ ਲਿਖੇ ਜਾਣਗੇ।
ਸੋ ਅਸੀਂ ਆਪਦੇ ਲੇਖ ਆਪ ਹੀ ਲਿਖਦੇ ਹਾਂ। ਇਹ ਹੁਣ ਸਾਡੇ ਤੇ ਹੈ, ਅਸੀਂ ਚੰਗੇ ਲਿਖਣੇ ਆ ਕਿ ਮਾੜੇ ਲਿਖਣੇ ਆ। ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਜਦੋਂ ਕੀਤਾ ਆਪਦਾ ਹੀ ਪਾਉਣਾ ਹੈ, ਸੋ ਮਾੜੇ ਕਰਮ ਕਿਉਂ ਕਰੀਏ, ਚੰਗੇ ਕਰਮ ਕਰੀਏ, ਸਤ ਸੰਗਤ ਦੇ ਵਿੱਚ ਜਾਈਏ, ਸਤ ਸੰਗਤ ਦੇ ਵਿੱਚ ਬੈਠ ਕੇ ਨਾਮ ਜਪੀਏ, ਆਪ ਵੀ ਘਰੇ ਨਾਮ ਜਪੀਏ, ਆਪਦੇ ਬੱਚਿਆਂ ਨੂੰ ਵੀ ਜਪਾਈਏ, ਆਪਦੇ ਕਰਮ ਬਦਲੀਏ। ਕਰਮ ਬਦਲਾਂਗੇ ਤਾਂ ਕਿਸਮਤ ਆਪਣੇ ਆਪ ਹੀ ਬਦਲ ਜਾਵੇਗੀ। ਸੋ ਈਰਖਾ, ਨਿੰਦਿਆ, ਚੁਗਲੀ ਤੋਂ ਬਚ ਕੇ ਰਹਿਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।